ਜੀ ਕਾ ਖਾਲਸਾ, ਵਾਹਿਗੁਰੂ।
ਆਪ ਜੀ ਸਾਧ ਸੰਗਤ ਦੇਖ ਰਹੇ ਹੋ, ਇਸੇ ਤਰ੍ਹਾਂ ਚੜ੍ਹਦੀ ਕਲਾ ਜਾ ਰਿਹਾ ਹੈ। ਸਾਡੇ ਬਾਪੂ ਜੀ ਸੰਘਰਸ਼ ਵਿੱਚ ਹੀ ਨਹੀਂ, ਇਸ ਮੋਰਚੇ ਵਿੱਚ ਹੀ ਨਹੀਂ, ਬੰਦੀ ਸਿੰਘਾਂ ਦੀ ਰਿਹਾਈ ਦੇ ਵਾਸਤੇ ਵੀ ਜੋ ਮੰਗ ਹੈ, ਉਹ ਮੋਰਚੇ ਦੇ ਵਿੱਚ ਵੀ ਇਸੇ ਤਰ੍ਹਾਂ। ਦਿੱਲੀ ਵਿੱਚ ਜਦੋਂ ਧਰਨਾ ਲੱਗਦਾ ਹੈ, ਉਸ ਧਰਨੇ ਦੇ ਵਿੱਚ ਵੀ ਲਗਾਤਾਰ ਬਾਪੂ ਜੀ ਜੋ ਸੰਗਤ ਦੀ ਅਗਵਾਈ ਕਰਦੇ ਰਹੇ ਤੇ ਇਸੇ ਤਰ੍ਹਾਂ ਸੰਗਤਾਂ ਨੂੰ ਇਸ ਅਸਥਾਨ ਤੇ ਜੋ ਇਹ PUC ਦੇ ਮਸਲੇ ਦੇ ਉੱਪਰ ਆਪਾਂ ਸਾਰੇ ਇਸ ਮੋਰਚੇ ਵਿੱਚ ਇਕੱਠੇ ਹੋਏ ਹਾਂ ਕਿ ਜਿਹੜੀਆਂ ਚੋਣਾਂ ਨੇ ਕੀਤਾ ਜਾ ਸਕੇ। ਤੇ ਤੁਸੀਂ ਦੇਖੋ ਬਾਬਾ ਜੀ ਦਾ ਹੌਸਲਾ ਤੇ ਜਜ਼ਬਾ, 80 ਸਾਲ ਦੀ ਇਹਨਾਂ ਦੀ ਉਮਰ ਤੇ 80 ਸਾਲ ਦੇ ਵਿੱਚ ਇਹ ਲਗਾਤਾਰ ਇਹਨਾਂ ਦੀ ਚੌਥੀ ਪੰਜਵੀਂ ਹਾਜ਼ਰੀ ਹੈ, ਹਰ ਇੱਕ ਦਿਨ ਛੱਡ ਕੇ, ਕਿਉਂਕਿ ਇਹ ਇਕੱਲਾ ਇਸ ਮੋਰਚੇ ਵਿੱਚ ਹੀ ਨਹੀਂ, ਜਿਹੜੇ ਹੋਰ ਵੀ ਸਾਡੇ ਮੋਰਚੇ ਲੱਗੇ ਆ, ਜਿੱਥੇ ਵੀ ਗੁਰੂ ਕੇ ਸਿੰਘ, ਗੁਰੂ ਕੀਆਂ ਫੌਜਾਂ ਨਾਲ ਸਰਕਾਰ ਦੇ ਖਿਲਾਫ ਲੜਾਈ ਲੜ ਰਹੀਆਂ ਨੇ, ਉਹਨਾਂ ਦੇ ਵਿੱਚ ਲਗਾਤਾਰ ਇਹ ਬਾਪੂ ਜੀ ਪਹੁੰਚ ਕੇ ਤੇ ਉਹਨਾਂ ਬੱਚਿਆਂ ਨੂੰ, ਉਹਨਾਂ ਨੌਜਵਾਨਾਂ ਨੂੰ ਪ੍ਰੇਰਿਤ ਕਰਦੇ ਆ। ਤੇ ਅੱਜ ਸਵੇਰੇ ਹੀ ਜੋ ਇਸ ਵਕਤ ਜੋ ਸਮਾਂ ਹੈ ਤਕਰੀਬਨ 10 ਕੁ ਵਜੇ ਦਾ, ਤੇ ਬਾਪੂ ਜੀ ਥੋੜ੍ਹੀ ਦੇਰ ਪਹਿਲਾਂ ਇੱਥੇ ਪਹੁੰਚੇ ਨੇ ਤੇ ਆਪਣੇ ਵਿਚਾਰ ਸਾਂਝੇ ਕੀਤੇ ਆ। ਤੁਸੀਂ ਬਾਬਾ ਜੀ ਦਾ ਹੌਸਲਾ ਇਹ ਦੇਖੋ, ਚੜ੍ਹਦੀ ਕਲਾ। ਤੇ ਜਦੋਂ ਆਪਾਂ ਗੱਲ ਸਾਡੇ ਪਹਿਲੇ ਜਿਹੜੇ ਬਜ਼ੁਰਗ ਵੱਡੇ ਵਡੇਰੇ ਹੋਇਆ ਕਰਦੇ ਸੀ, ਤੇ ਉਹ ਇਹ ਜੰਗਾਂ ਐਵੇਂ ਹੀ ਜਿੱਤਿਆ ਕਰਦੇ ਸੀ। ਭਾਵੇਂ ਉਮਰ ਜਿੰਨੀ ਮਰਜ਼ੀ ਹੋ ਜਾਵੇ, ਹੌਸਲੇ ਬੁਲੰਦ, ਚੜ੍ਹਦੀ ਕਲਾ ਦਾ ਹੌਸਲਾ। ਤੇ ਇਸੇ ਕਰਕੇ ਹੀ ਇਹਨਾਂ ਦੇ ਅੰਦਰ ਜਜ਼ਬਾ ਹੈ, ਇਹਨਾਂ ਦੇ ਅੰਦਰ ਦੁੱਖ ਹੈ, ਦਰਦ ਹੈ ਵੀ ਸਾਡੇ ਬੱਚਿਆਂ ਨਾਲ ਇਹ ਧੱਕਾ ਕਿਉਂ ਹੋ ਰਿਹਾ ਹੈ, ਸਾਡੇ ਬੱਚਿਆਂ ਦੀ ਇਹ ਗੱਲ ਸੁਣੀ ਕਿਉਂ ਨਹੀਂ ਜਾ ਰਹੀ, ਤੇ ਆਪਣੀ ਗੱਲ ਰੱਖਣ ਵਾਸਤੇ ਪਹੁੰਚੇ ਹੈ। ਤੇ ਅਸੀਂ ਕਰਦੇ ਹਾਂ ਇਹੋ ਜਿਹੀਆਂ ਸੋਚਾਂ ਵਾਲੇ ਕਿ ਜੋ ਅੱਜ ਵੀ ਇੰਨੀ ਉਮਰ ਦੇ ਹੋਣ ਤੋਂ ਬਾਅਦ ਵੀ ਜੋ ਲਗਾਤਾਰ ਚੜ੍ਹਦੀ ਕਲਾ ਦੇ ਵਿੱਚ ਬੱਚਿਆਂ ਦੇ ਨਾਲ ਮੋਰਚੇ ਵਿੱਚ ਡਟ ਕੇ ਖੜ੍ਹੇ ਆ ਅਤੇ ਪੂਰਾ ਸਾਥ ਦੇ ਰਹੇ ਆ। ਸੋ ਬਾਬਾ ਸਾਰੇ ਰਲ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ
ਮਹਾਰਾਜ ਜੈ ਜੈਕਾਰ ਕਰੇ। ਮਹਾਰਾਜ ਕਿਰਪਾ ਕਰ ਆਪਣੀ ਗੁਰੂ ਨਾਨਕ ਦੇਵ। ਤੂੰ ਤੇ ਪੱਥਰ ਤਾਰ ਦਿੱਤੇ ਨੇ, ਇਹਨਾਂ ਬੱਚਿਆਂ ਨੂੰ ਵੀ ਤਾਰ। ਨਾਨਕ ਨਾਮ ਚੜ੍ਹਦੀ ਕਲਾ, ਨਾਨਕ ਦੇਵ ਮਹਾਰਾਜ, ਉਹ ਬਾਬਰ, ਤੂੰ ਬਾਬਰ ਨਹੀਂ, ਤੂੰ ਜਾਬਰ।
ਤੇਰੇ ਭਾਣੇ ਸਰਬੱਤ।
ਇਹ ਅੱਜ ਆਪਣੇ ਤੇ ਨਵੀਂ ਨਹੀਂ, ਫਿਰ ਸਾਨੂੰ ਵੀ ਆਂਹਦਾ, ਉਹ ਭਾਈ ਮਰਨਾ ਸੱਚ, ਝੂਠ ਉਹ ਸਿੱਖੋ, ਕੰਨ ਖੋਲ੍ਹ ਕੇ ਮੇਰੀ ਗੱਲ ਨੂੰ ਸੁਣ ਲਓ। ਸਾਹਿਬਜ਼ਾਦੇ 7 ਸਾਲ ਦੇ ਸਨ, 9 ਸਾਲ ਦੇ ਸਨ, ਉਹਨਾਂ ਮਰਨ ਦੀ ਪਰਵਾਹ ਨਹੀਂ ਸੀ ਕੀਤੀ। ਅਸੀਂ ਅੱਜ ਇਸ ਉਮਰ 'ਚ ਵੀ ਜਵਾਨ ਹੋ ਕੇ, ਬਾਣੇ ਪਾ ਕੇ, ਥਾਵਾਂ ਦੇ ਕੇ ਮਾਇਆ ਦੇ ਲਾਲਚ 'ਚ ਕਰੀਏ। ਉਹ ਸਿਕੰਦਰ ਬਾਦਸ਼ਾਹ ਨੇ ਦੱਸਿਆ ਸੀ, ਮੈਂ 40 ਗੰਜ ਅੱਜ ਜੋੜ ਕੇ 40 ਗੰਜ ਖਾਲੀ ਹੱਥ ਲਗਾ ਜਾਂਦਾ ਵਾਂ। ਉਹ ਮੇਰਿਓ ਵੀਰੋ ਤੇ ਭਰਾਵੋ, ਜਿਹੜੀਆਂ ਤੁਸਾਂ ਬਾਹਰ ਖਾਤੇ ਖੋਲ੍ਹੇ ਨੇ, ਉਹ ਬਾਹਰ ਹੀ ਰਹਿ ਜਾਣੇ ਨੇ।
ਇਹ ਜੰਗ ਚਾਰ ਧਰਮਾਂ ਦੀ ਸਾਂਝੀ ਜੰਗ ਹੈ, ਇੱਕ ਧਰਮ ਦੀ ਜੰਗ ਨਹੀਂ। ਕੋਈ ਮਦਦ ਸਮਝਦਾ ਹੋਵੇ, ਵਾਰੇ ਵਾਲੀ ਚਾਰ ਧਰਮਾਂ ਦੀ ਜੰਗ ਹੈ। ਮੈਂ ਜਿਸ ਵੇਲੇ ਉੱਥੋਂ ਚੱਲਿਆ, ਮੈਨੂੰ ਇੱਕ ਬੱਚਾ ਲੈ ਗਿਆ ਗੱਡੀ 'ਚ। ਮੈਂ ਕਿਹਾ ਵੀ ਆਪਾਂ ਇੱਕ ਧਰਨੇ ਆਪਣੇ ਦਾ ਵੀ ਉਪਦੇਸ਼ ਕਰਨਾ, ਉਹ ਵੀ ਕਰਨਾ ਤੇ ਆਪਣੇ ਦਾ ਵੀ ਕਰਨਾ।
ਜੀ, ਜੀ, ਜੀ।
ਅਗਲੇ ਨੂੰ ਇਹ ਪਤਾ ਹੋਵੇਗਾ, ਉਹ ਧਰਨਾ ਛੱਡ ਕੇ ਸਾਡੇ ਮਿੱਤਰ ਇੱਥੇ ਆਏ ਸੀ।
ਜੀ।
ਅਸੀਂ ਇੱਕ ਚਾਰ ਨਿਭਾਉਣ ਵਾਸਤੇ ਇਹ ਮੇਰੀਆਂ ਸੰਗਤਾਂ ਦੇ ਵਿੱਚ ਭਾਈ, ਸਾਰੀਆਂ ਸੰਗਤਾਂ ਨੂੰ ਹਾਜ਼ਰੀ, ਕੋਈ ਮਨ ਦੀ ਤਾਕਤ ਦੀ ਇਹ ਵਰਤੋਂ ਵਰਤ ਸਕਦਾ ਹੈ। ਕੋਈ ਇਹ ਬੱਚੇ ਤੁਹਾਡੇ ਨੇ ਜਿਨ੍ਹਾਂ ਨੇ ਜੰਗ ਛੇੜੀ ਅੱਜ।
ਜੀ।
ਉਹ ਵਾਰੇ ਇਹਨਾਂ ਨੂੰ ਤੇ 30 ਸਾਲ ਹੋ ਗਏ ਨੇ ਜੇਲ੍ਹਾਂ 'ਚ ਬੈਠਿਆਂ ਨੇ ਜਿਨ੍ਹਾਂ ਨੇ ਇਹ ਛੇੜੀ। ਅੱਜ ਕਈ ਬੱਚੇ ਫੇਰ ਵੀ ਮਾਰ ਗਏ ਨੇ ਉਹਨਾਂ ਦੇ ਅੰਦਰ ਰਹਿਣ ਤੋਂ। ਜਿਹੜੇ ਦੋ ਤਿੰਨ ਮੁੰਡੇ ਮਾਰ ਗਏ, ਉਹ ਗਿਆਨ ਸਿੱਖੋ ਮੇਰਿਓ ਪੁੱਤਰੋ, ਤੁਸੀਂ ਮਾਰਨ ਵਾਲੇ ਵੀ ਸਾਡੇ ਹੋ, ਮਰਨ ਵਾਲੇ ਵੀ ਸਾਡੇ ਨੇ। ਮੇਰਿਓ ਪੁੱਤਰੋ, ਗੁਰੂ ਨਾਨਕ ਦੇਵ ਦਾ ਅਭਿਆਸ ਕਰੋ। 101 ਨੰਬਰ ਤੇ ਧਰਨਾ ਜਾਏਗਾ, ਵਾਰੇ ਵਾਲਾ ਧਰਨਾ 101 ਨੰਬਰ ਤੇ ਜਾਏਗਾ। ਇਹਨਾਂ ਨੂੰ ਅੱਧੀ ਅੱਧੀ ਇੰਚ ਨਹੀਂ ਘੱਟ ਹੋਵੇਗਾ। ਇਹ ਮੇਰੇ ਪੁੱਤਰਾਂ ਨੇ ਇੱਕ 10 ਦਿਨ ਦੇ ਵਿੱਚ ਲੜਾਈ ਕਰਕੇ ਵਿਖਾ ਦਿੱਤੀ। ਬਾਣੀ ਆਂਹਦੀ ਹੈ, ਸ਼ੇਰ ਦੀਜੈ ਕਾਣ ਨਾ ਕੀਜੈ। ਗੁਰੂ ਨਾਨਕ ਦੇਵ।